ਉਹ ਉੱਤਰ ਨੇ ਥੱਲੇ ਗੱਡੀ ਤੇ ਸੀਗਾ ਮੈਂ ਉਹ ਅਗੋਂ ਕਾਰ ਆਈ ਕਾਰ ਵਾਲੇ ਨੇ ਓਵਰਟੈਕ ਕਰਨ ਗਿਆ ਪੀਣਾ ਮੋਟਰਸਾਈਕਲ ਨੂੰ ਕਰਤਾ ਅਗਦਾ ਫਿਰ ਸਾਡੇ ਸਿੱਧਾ ਲਿਆ ਕੇ ਵਿੱਚ ਮਾਰੀ ਹਾਂਜੀ ਡੌੜ ਗਿਆ ਆਪ दारू ਪੀਤੀ ਪਾਨ ਪੀਤੀ ਹਾਂ ਇਹ ਕਿੰਨੇ ਕਿ ਲੋਕ ਚੰਗੇ ਸਾਰੇ ਤਿੰਨ ਜਨਾਨੀਆਂ ਸੀ ਜਿਹੜੀ ਵਿੱਚ ਤਿੰਨ ਦੋ ਜਣੇ ਸਨ ਇੱਕ ਵਾਲੇ ਸਿੱਟਾ ਲੱਗ ਗਿਆ ਹਾਂਜੀ ਤੇ ਨੁਕਸਾਨ ਹੋਇਆ ਵੀਕਲਾਂ ਦਾ ਆਮ ਬਹੁਤ ਜ਼ਿਆਦਾ ਮੇਰੇ ਸੀਸਾ ਟੁੱਟ ਗਿਆ ਬੜਾ ਭੱਜ ਗਿਆ 40 50 ਹੋ ਗਏ ਮੋਟਰਸਾਈਕਲ ਤੇ ਉਹ ਪਤਾ ਨਹੀਂ ਕਿੱਥੇ ਲੈ ਗਿਆ ਉਹਨਾਂ ਦਾ ਜ਼ਿਆਦਾ ਨੁਕਸਾਨ ਆ ਜਿਨ੍ਹਾਂ ਨੂੰ ਪਹਿਲਾਂ ਮੋਟਰਸਾਈਕਲ ਕੁਦ ਲਿਆ ਨਾ ਉਹ ਪਤਾ ਨਹੀਂ ਉਹ ਉਹਨਾਂ ਨੂੰ ਹੋਰ ਗੱਲਿਆ ਰੋਡ ਦੇ ਸੀ ਕਿ ਬੰਦੇ ਉਹਨਾਂ ਨੂੰ ਪਤਾ ਨਹੀਂ ਕਿਹੜੇ ਹੱਥ ਤੇ ਖੜਿਆ ਉਹਨਾਂ ਦਾ ਜ਼ਿਆਦਾ ਨੁਕਸਾਨ ਆ ਉਹ ਗੱਡੀ ਵਾਲੇ ਆ ਨਾ ਉਹ ਗੱਡੀ ਵਾਲੇ ਵੀਰ ਜੀ ਗੱਡੀ ਆਉਂਦੀ ਗਾਲੀਆਂ ਬੜੀ ਤੇਜ਼ ਆਟੋ ਚ ਮਾਰੀ ਗੱਡੀ ਹਾਂਜੀ ਆਟੋ ਚ ਗੱਡੀ ਮਾਰੀ ਸੀ ਤੱਕ ਕਿਸੇ ਦਾ ਤੇ ਇਹ ਆਟੋ ਚ ਅੱਛਾ ਜੀ ਕਿੰਨੇ ਕਿੰਨੇ ਜਖਮੀ ਹੋਏ ਕਿੰਨਾ ਨੁਕਸਾਨ ਹੋਇਆ ਸਈ 4 ਜਾਣੇ ਹੀ ਦੋਵੇਂ ਹੀ ਪੈਣਾ ਸੀ ਇੱਕ ਮੇਰੀ ਸੱਸ ਨਾਲ ਸਾਡੇ ਪਿੰਡ ਦਾ ਇੱਕ ਬੰਦਾ ਵਾ ਸੋਨੂੰ ਤੇ ਬਹੁਤ ਜਿਆਦੀ ਆ ਜਾਂ ਪਾਜੀ ਨੂੰ ਹਾਂਜੀ ਤੇ ਜਿਹੜਾ ਆਟੋ ਵਾਲਾ ਹੋਤੇ ਬਹੁਤ ਉਹ ਵੀ ਜਖਮੀ ਹ ਤੇ ਡਾਟੋ ਚਾਰੇ ਦਾ ਸਾਰਾ ਹੀ ਟੁੱਟ ਗਿਆ ਖਸੂਰ ਕਿਹਨਾਂ ਹੀ ਖਸੂਰ ਗੱਡੀ ਵਾਲੇ ਦਾ ਵੀਰ ਜੀ ਆਟੋ ਵਾਲਾ ਤੇ ਆਪਣੇ ਹੱਥ ਆਉਂਦੇ ਆ ਹੀ ਕੀ ਮਕਰ ਦੇ ਪ੍ਰਸ਼ਾਸਨ ਨੂੰ

ਇਹ ਨਾਲ ਪੈਸੰਜਰ ਬੈਠੀਆਂ ਸੀ ਸਵਾਰੀਆਂ ਉਹ ਵੀ ਮੈਂ ਤਾਂ ਕਿਤੇ ਬਹੁਤ ਦੂਰ ਉੱਚੇ ਆਪਕੋ ਬੈਠੀ ਹੋਈ ਸੀ ਮੈਂ ਦੇਖਿਆ ਕਿ ਕੀ ਗੱਲ ਆ ਮੈਂ ਉਹ ਸਾਡੇ ਤੋਂ ਉੱਤਰ ਕੇ ਆ ਕੇ ਅੱਗੇ ਇਹਨਾਂ ਦੀ ਆਪ ਖੁਦ ਮਰਮ ਪੱਟੀ ਕੀਤੀ ਆ ਹਾਲਤ ਬਹੁਤ ਹੀ ਜ਼ਿਆਦਾ ਕ੍ਰਿਟੀਕਲ ਆ ਬਾਕੀ ਗੱਡੀ ਵੀ ਬਹੁਤ ਪੱਛੀ ਸੀ ਜਿਸ ਨਾਲ ਐਕਸੀਡੈਂਟ ਹੋਇਆ ਜਿਹਨੇ ਕੀਤਾ ਨਾਲ ਲੋਕ ਬਾਜ਼ ਵੀ ਨਹੀਂ ਆਉਂਦੇ ਇੰਨੀ ਤੇਜ਼ ਚੱਲ ਹਾਂਜੀ ਸਰਕਾਰਾਂ ਨੂੰ ਚਾਹੀਦੀ ਐਕਸਪੀਡ ਤੈਅ ਕਰਨੀ ਚਾਹੀਦੀ ਆ ਦੂਸਰੇ ਕੋ ਸਪੀਡ ਬ੍ਰੇਕਰ ਵਗੈਰਾ ਵੀ ਇੱਥੇ ਬਹੁਤ ਜ਼ਰੂਰੀ ਆ ਇੱਕ ਦੋ ਹੋਣੇ ਥੋੜਾ ਘਰਾ ਹੋਣ ਦੇ ਕਾਰਨ ਚਲੋ ਵੱਡੇ ਐਕਸੀਡੈਂਟ ਤੋਂ ਬੰਦਾ ਬਚ ਸਕਦਾ ਆ ਮਾਦੇ ਮੂੰਹ ਤੇ ਜਾਣ ਤੋਂ ਬੰਦਾ ਬਚ ਸਕਦਾ ਕਿ ਰੋਜ਼ ਇੰਨੀ ਜ਼ਿਆਦਾ ਟ੍ਰੈਫਿਕ ਜਾਂਦੀ ਹੈ ਤੇ ਦੋ ਸਪੀਡ ਬ੍ਰੇਕਰ ਹੋਣੇ ਚਾਹੀਦੇ ਐਟ ਲੀਸਟ